ਸਤਿ ਸ੍ਰੀ ਅਕਾਲ ਜੀ। ਆਪਾਂ ਮੌੜ ਮੰਡੀ ਆਏ ਵੀਰਵਾਰ ਨੂੰ ਜਿਹੜੀ ਮੰਡੀ ਲੱਗਦੀ ਆ, ਉੱਥੇ ਪਹੁੰਚੇ ਆ ਤੇ ਉੱਥੇ ਵੱਖਰੇ ਵੱਖਰੇ ਜਾਨਵਰ ਆਉਂਦੇ ਆ ਤੇ ਤੁਹਾਨੂੰ ਜਾਨਵਰਾਂ ਦੀਆਂ ਫੋਟੋਆਂ। ਅੱਛਾ, ਖੰਭ ਤੇ ਸੱਟ ਵੱਜੀ ਹੋਈ ਆ ਬਈ ਇਹਦੇ, ਤਾਂ ਕਰਕੇ ਨਹੀਂ ਬੋਲ ਲੱਗਦਾ। ਆਹ ਜਵਾਕ ਲੈ ਕੇ ਆਇਆ, ਦਰਸ਼ਨ ਕਰਾਉਣੇ ਆ ਤੇ ਮਾਲਕਾਂ ਨਾਲ ਗੱਲ ਕਰਾਉਣੇ ਆ। ਬਾਈ, ਕਿਹੜੀ ਬਰੀਡ ਹੈ ਇਹ?
ਗ੍ਰੇ ਆਊਟ ਜੀ।
ਠੀਕ ਹੈ, ਤੇ ਪਿੰਡ ਕਿਹੜਾ ਬਾਈ ਇਹਦਾ?
ਪਿੰਡ ਜੀ ਜੋਗਾ ਜੀ।
ਜੋਗਾ ਰੱਲਾ ਜੋਗਾ?
ਹਾਂ, ਜੋਗਾ ਰੱਲਾ।
ਠੀਕ ਹੈ, ਤੇ ਮੰਗ ਕੀ ਹੈ ਬਾਈ ਇਹਦੀ?
ਮੰਗ ਜੀ 12,000 ਰੁਪਇਆ ਜੀ।
12,000 ਰੁਪਿਆ।
ਬਾਬੇ ਦੀ ਬਣਾ।
ਤੇ ਲਾਈਨ ਬਾਰੇ ਪਤਾ ਦਾ ਪਾਲਿਆ ਹੋਇਆ ਬੱਕਰਾ ਬਾਈ ਜਾਂਦਾ। ਨਾ ਨਾ ਨਾ।
500 हो गया रे नफा, और क्या लेगा? मेरे को लेगा? मेरे को 100 रुपये में बैठ के खा सका। वो गाड़ी पे।
ਸੌਦਾ ਹੋ ਗਿਆ ਬਾਈ ਇਹਦਾ। ਸੀ ਮੁਰਗਾ ਮੁਰਗੀ ਹੈ ਨਾ, ਮੁਰਗੇ ਦੋਵੇਂ ਤੇ ਜੋੜਾ ਬਾਈ ਇਹ। ਇਹ ਮੇਰੇ ਪਿੰਡ ਤੋਂ ਆ ਮੁੰਡੇ। ਤੇ ਕੀ ਮੰਗਦੇ ਹੋ ਫਿਰ? 1500 ਦੋਵਾਂ ਦਾ, ਦੋਵਾਂ ਦਾ 1500 ਰੁਪਇਆ। ਹੋਰ ਠੀਕ ਠਾਕ ਹੈ? ਇਹਦਾ ਸੌਦਾ ਹੁੰਦਾ ਬਾਈ, 50,000 ਮੰਗ ਆ ਬਾਈ ਦੀ। ਨਹੀਂ ਨਹੀਂ।
ਨਹੀਂ ਦੇਣਾ ਬਾਈ ਇੰਨੇ ਦਾ।
ਚੱਲ ਨਾ ਤੂੰ ਮੇਰੀ ਗੱਲ ਨਾ ਮੈਂ ਕਿਹਾ 24।
ਨਹੀਂ।
ਹੁਣ 24 ਤੋਂ ਤੂੰ ਭਰਦਾ ਹੈ।
ਚੱਲ 23.5 ਕਰਦਾ। ਨਹੀਂ।
ਨਹੀਂ ਨਹੀਂ, 24 ਦਾ ਦੇ ਦੇਗਾ ਮੇਰੇ ਆਖੇ?
24 ਦਾ ਪੁੱਛ ਰਿਹਾ।
ਜਾ ਯਾਰ, 24 ਦਾ।
23.5 ਕਰ।
ਨਾ ਨਾ, ਫੇਰ ਤਾਂ ਕੁਛ ਨਹੀਂ।
ਹੁਣ ਮੈਂ ਤਾਂ 1000 ਰੁਪਏ ਨਫਾ ਮੰਗਿਆ।
आपने मुझसे 28 मांगा।
ਇਹ ਚਾਹੇ 29 ਦੇ ਲੈ, ਚਾहे
तो बताइए, यही करा रहा था ना सौदा भी? सौदा भी यही करा रहा था।
भाई, मेरी बात सुन ले, मेरी बात सुन ले यार डॉन, मेरी बात अगर तू ये सौदा ले लेता, मैं तेरे से 17 की पकड़ता।
ना, कोई नहीं, कोई नहीं।
अगर मैं 16 बोलता, मेरी गलती नहीं। मैं तुझे बोला, मैं 17 की रखूंगा, सौदा तू कर ले।
ਅਰੇ ਚੱਲ, ਵਿੱਚ ਵਿੱਚ ਵਾਲਾ ਕਰ ਲੈ।
ਕਰ ਲਿਆ ਯਾਰ।
ਠੀਕ ਹੈ, ਕੀ ਮੰਗ ਮੁੰਗ ਇਹਨਾਂ ਦੀ?
ਇਹਦਾ ਤਾਂ 18।
ਅੱਛਾ।
ਇਹਦਾ 6.5।
6.5। ਖਰਾ ਖਰੀ ਹੈ?
ਖਰੀ ਇੱਕ ਨੰਬਰ।
ਮੁਰਗੇ ਤੇ ਬਾਈ ਇੱਥੇ ਮੌੜ ਮੰਡੀ ਤੇ ਲੈ ਕੇ ਆਇਆ, ਦੇਖੋ।
20 ਕਿਲੋ ਬਾਹਰ ਘੱਟ ਨਹੀਂ ਗਿਆ ਕੋਈ। ਹੁਣ ਦੱਸ, ਇਹ ਦੱਸ ਮਾਰ ਲਾ, 20 ਕਿਲੋ ਬੱਕਰੇ ਬਾਹਰ ਹੈ।
ਮੰਨਦਾ ਮੈਂ ਤੇਰੀ ਗੱਲ, ਮੰਨਦਾ, ਸਾਰੀਆਂ ਦੇ ਮਾਰਦਾ, ਇਹ ਤੇ ਵੀ ਮਾਰ ਲਿਆ।
ਚੰਗੇ ਲੱਗਦੇ ਕਾਪੀ ਲੈ ਲੈ, ਨਹੀਂ ਉਹ ਤੂੰ 8 ਲਾਈ ਰੱਖ।
ਮੈਂ ਕਾਪੀ ਦਿੰਦਾ ਨਹੀਂ ਮੈਂ। ਕਾਪੀ ਤੇ ਦਿੰਦਾ ਨਹੀਂ ਮੈਂ।
ਲੋ ਬਾਈ, ਬੀਟਲ ਚਾਰ ਦੰਦਾ ਹੈ ਜੀ। ਪਿੰਡ ਕਿਹੜਾ ਹੈ?
ਗੰਜੀ ਕਲਾ ਸੰਗਲਾ ਜੀ।
ਅੱਛਾ, ਕਿੰਨੇ ਲੈ ਕੇ ਆਇਆ ਸੰਦ ਆਪਣੇ ਨਗ?
ਆਪਣੇ ਬੱਚੇ ਘਰ ਦੇ ਬਲੇ ਵੇ।
ਅੱਛਾ, ਤੇ ਮੰਗ ਮੁੰਗ ਕੀ ਹੈ?
26,000 ਰੁਪਿਆ।
26,000 ਰੁਪਏ ਮੰਗਦੇ ਆ, 26,000 ਰੁਪਏ ਮੰਗਦੇ ਆ ਬਈ। ਆ ਦੋ ਪੱਠਾਂ ਹੋ ਗਿਆ।
ਇਹ ਪੰਜਵੇਂ ਛੇਵੇਂ ਮਹੀਨੇ ਦਾ।
ਪੰਜਵੇਂ ਛੇਵੇਂ ਮਹੀਨੇ ਦੀ ਹੈ। ਅੱਛਾ।
ਸਾਰਾ ਕਾਰਡ ਕੂਡ ਕੋਲਾ ਬਣਿਆ ਹੋਇਆ ਸਾਰਾ ਦਾ।
ਠੀਕ ਹੈ।